ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪੁਰਾਣੇ ਵੇੜਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਹਰੇਕ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਦੀ ਸੋ ਘਰ ਵਿੱਚ ਹੀ ਇਹ ਚੀਜ਼ ਤਿਆਰ ਕੀਤੀ ਜਾਂਦੀ ਦੀ ਅੱਜ ਮੈਂ ਤੁਹਾਨੂੰ ਇਹ ਚੀਜ਼ ਦਿਖਾਉਣੀ ਆ ਸੋ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਨਾ ਹੋ ਸਕੇ ਤਾਂ ਕਮੈਂਟ ਵੀ ਜ਼ਰੂਰ ਕਰਨਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪ੍ਰਾਣੀ ਜੀ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਲਓ ਜੀ ਇਹ ਚੀਜ਼ ਅੱਜ ਮੈਂ ਤੁਹਾਨੂੰ ਦਿਖਾਉਣੀ ਸੀ ਇਹਨੂੰ ਗੋਲਾ ਕਹਿੰਦੇ ਨੇ ਇਹ ਗੋਲੇ ਘਰਾਂ ਦੇ ਵਿੱਚ ਆਮ ਹੀ ਵਰਤੇ ਜਾਂਦੇ ਸੀ ਸੋ ਪੁਰਾਣੇ ਪੰਜਾਬ ਵਿੱਚ ਧੀਰੀ ਕੁੜੀਆਂ ਹੁੰਦੀਆਂ ਦੀ ਉਹ ਲਗਲ ਲੋਕ ਕਲਾ ਵਿੱਚ ਮਾਹਰ ਹੁੰਦੀਆਂ ਦੀ ਘਰ ਵਿੱਚ ਵਰਤੋਂ ਦਾ ਸਾਰਾ ਸਮਾਨ ਉਹ ਆਪਣੇ ਹੱਥੀ ਤਿਆਰ ਕਰਦੀਆਂ ਦੀ ਜਿਵੇਂ ਸਿੱਕੂ ਚੰਗੇਰਾ ਗੋਲੇ ਆਦਿ ਉਹ ਆਪਣੇ ਹੱਥੀ ਤਿਆਰ ਕਰਦੀਆਂ ਦੀ ਸੋ ਅੱਜ ਆਪਾਂ ਗੱਲ ਕਰਾਂਗੇ ਇਸ ਸਕੂਲੇ ਬਾਰੇ ਵੀ ਇਹ ਇਸ ਤਰ੍ਹਾਂ ਬਣਦਾ ਸੀ। ਗੋਲ ਦੇ ਬ੍ਰਾਉਂਡ ਵਾਸਤੇ ਸਾਰੇ ਪੰਜਾਬ ਜੀ ਇੱਕ ਹੀ ਤਕਨੀਕ ਹੁੰਦੀ ਸੀ। ਉਹਦੀ ਪੁਰਾਣੇ ਕਾਗਜ਼ ਅਤੇ ਘਾਚਨੀ ਜਿਗਾ ਜੀ। ਬੱਚੇ ਆਪਣੇ ਪੱਟੀਆਂ ਉੱਤੇ ਮਲਦੇ ਹੁੰਦੇ ਦੀ ਸਕੂਲਾਂ ਦੇ ਵਿੱਚ। ਹੋਗਾ ਘਾਜਣੀ ਜੋ ਇੱਕ ਕਿਸਮ ਦੀ ਮਿੱਟੀ ਹੁੰਦੀ ਆ ਉਹ ਵਰਤੀ ਜਾਂਦੀ ਦੀ ਇਹ ਪੁਰਾਣੇ ਕਾਗਜ਼ ਅਤੇ ਘਾਜਣੀ ਇਹਨਾਂ ਗੋੜਿਆਂ ਵਾਸਤੇ ਜ਼ਰੂਰੀ ਹੁੰਦੀ ਦੀ ਕਾਗਜ਼ ਅਤੇ ਘਾਜਣੀ ਪਹਿਲਾਂ ਪਿਉ ਦੰਦੇ ਦੀ ਪਾਣੀ ਦੇ ਵਿੱਚ ਅਤੇ ਬਾਅਦ ਵਿੱਚ ਉਹਨਾਂ ਨੂੰ ਓਖੜੀਆਂ ਜਾਂ ਕੁੰਡੀਆਂ ਵਿੱਚ ਕਟ ਕੇ ਇੱਕ ਜਾਣ ਕਰ ਲਿਆ ਜਾਂਦਾ ਸੀ ਜਦੋਂ ਮਿੱਟੀ ਵਾਂਗ ਲੇਸ਼ੇਦਾਰ ਹੋ ਜਾਂਦੇ ਤਾਂ ਇਸ ਨੂੰ ਗੁੰਨ ਲਿਆ ਜਾਂਦਾ ਸੀ ਫਿਰ ਜਿਸ ਵੀ ਸੈਜ ਵਿੱਚ ਇਹ ਗੋਲੇ ਬਣਾਉਣੇ ਹੁੰਦੇ ਫਿਰ ਉਸ ਸੈਜ ਦਾ ਭਾਂਡਾ ਦੇ ਕਮੂ ਮੁੱਦਾ ਮਾਰ ਕੇ ਉਸ ਉੱਤੇ ਇਹ ਸਮਗਰੀ ਜਿਹੜੀ ਗੁੰਨੀ ਦੀ ਉਹ ਥਾਪ ਦਿੱਤੀ ਜਾਂਦੀ ਦੀ ਫਿਰ ਬੋਲੇ ਬੋਲੇ ਹੱਥਾਂ ਨਾਲ ਇਹ ਸਮਗਰੀ ਪਤਲੀ ਹੋ ਜਾਂਦੀ ਇਸ ਨੂੰ ਫਿਰ ਸੁੱਕਣ ਤਾ ਜਾਂਦਾਈ ਸੁਕਾ ਲਿਆ ਜਾਂਦਾ ਵੀ ਸੁਕਾਉਣ ਤੋਂ ਬਾਅਦ ਇਹਦਾ ਥੱਲਾ ਬਣਾਇਆ ਜਾਂਦਾ ਵੀ ਇਹ ਦਾ ਗੋਲੇ ਦਾ ਥੱਲਾ ਹੁੰਦਾ ਸੀ ਇਸ ਤਰ੍ਹਾਂ ਇਹ ਬੱਟੀ ਜੀ ਬਣਾ ਕੇ ਫਿਰ ਬਾਅਦ ਵਿੱਚ ਇਹਦਾ ਥੱਲਾ ਬਣਾਇਆ ਜਾਂਦਾ ਸੀ ਅਤੇ ਕੰਡੇ ਜਿਹੜੇ ਹੁੰਦੇ ਸੀ ਇਹ ਵੀ ਬਾਅਦ ਵਿੱਚ ਇਹਦੇ ਤਿਆਰ ਕੀਤੇ ਜਾਂਦੇ ਸੀ ਇਹ ਜਿਹੜੇ ਗੋਲੇ ਹੁੰਦੇ ਸੀ ਇਸ ਤਰ੍ਹਾਂ ਤਿਆਰ ਹੋ ਜਾਂਦੇ ਸੀ ਇਹ ਗੋਲੇ ਬੜੇ ਹਲਕੇ ਪਰ ਪੱਕੇ ਹੁੰਦੇ ਦੀ ਇਟ ਵਰਗੇ ਪੱਕੇ ਹੁੰਦੇ ਦੀ ਇਹਨਾਂ ਗੋਦਿਆਂ ਤੇ ਬਾਅਦ ਵਿੱਚ ਜਦੋਂ ਤਿਆਰ ਹੋ ਜਾਂਦਾ ਸੀ ਸੁੱਕ ਜਾਂਦਾ ਸੀ ਨਾ ਇਹਦੇ ਨਾ ਇਹਦੇ ਤੇ ਰੰਗ ਬਰੰਗੇ ਰੰਗਾ ਨਾਲ ਡਿਜ਼ਾਈਨ ਵੀ ਬਣਾਏ ਜਾਂਦੇ ਸੀ ਉਹ ਜਿਹੜਾ ਮੇਰੇ ਕੋਲ ਆਹੇ ਪਿਆ ਇਹ ਸਿੰਪਲ ਆ ਇਹਦੇ ਰੰਗ ਵਗੈਰਾ ਨਹੀਂ ਕੀਤੇ ਹੋਏ ਸੋ ਜਿਹੜੇ ਇਹ ਗੋਲੇ ਹੁੰਦੇ ਦੀ ਇਹ ਬਹੁਤ ਘੱਟ ਆਉਂਦੇ ਦੀ ਕਈ ਗੰਮਾ ਚ ਇਹ ਗੋਲੇ ਵਰਤੇ ਜਾਂਦੇ ਦੀ ਸੋ ਇਹ ਜਿਹੜੀ ਤਕਨੀਕ ਤੀ ਬਣਾਉਣ ਦੀ ਇਹੀ ਕੋਈ ਇੱਕ ਤਕਨੀਕ ਹੁੰਦੀ ਸੀ ਇਸੇ ਤਕਨੀਕ ਨਾਲ ਹੀ ਸਾਰੀਆਂ ਕੁੜੀਆਂ ਇਹ ਕੋਲੇ ਬਣਾਉਂਦੀਆਂ ਹੁੰਦੀਆਂ ਸੀ ਸੋ ਅੱਜ ਕੱਲ ਇਹ ਲੁੱਕ ਇਹ ਤਕਨੀਕ ਵੀ ਲੋਕਾਂ ਨੇ ਵਿਸਾਰ ਦਿੱਤੀ ਆ ਤੇ ਇੱਕ ਹਲਾ ਜਕਰਾਂ ਦੇ ਵਿੱਚੋਂ ਗੋਲੇ ਵੀ ਲੋਕਾਂ ਨੇ ਵਿਸਾਰ ਦਿੱਤੇ ਨੇ ਸੋ ਅੱਜ ਕੱਲ ਕਿਸੇ ਵੀ ਘਰ ਦੇ ਵਿੱਚ ਇਹ ਗੋਲੇ ਨਜ਼ਰ ਨਹੀਂ ਆਉਂਦੇ ਸੋ ਇੱਕ ਤਰ੍ਹਾਂ ਨਾਲ ਇਹ ਘਰਾਂ ਦੇ ਵਿੱਚੋਂ ਲੋਪ ਹੀ ਹੋ ਗਏ ਨੇ ਜਿਸ ਕਿਸੇ ਵੀ ਜਿਸ ਕਿਸੇ ਵੀਰ ਭੈਣ ਨੂੰ ਰਾਣੀਆਂ ਜੀਜਾਂ ਸਾਂਭਣ ਦਾ ਸ਼ੌਕ ਆ ਉਹਦੇ ਕੋਲ ਇਹ ਅੱਜ ਕੱਲ ਨਜ਼ਰੀ ਪੈਂਦੇ ਨੇ ਬਾਕੀ ਆਮ ਇਹ ਘਰਾਂ ਵਿੱਚੋਂ ਬਿਲਕੁਲ ਹੀ ਅਲੋਪ ਹੋ ਗਏ ਨੇ ਸੋ ਮੈਂ ਇਹ ਗੋਲਾ ਆਪਣੇ ਬਾਈ ਨੰਦ ਸਿੰਘ ਬਰਾਜਪ੍ਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਸੋ ਜੇ ਕਿਸੇ ਨੇ ਦੇਖਣਾ ਹੋਵੇ ਆ ਮੇਰੇ ਘਰ ਵਿੱਚ ਆ ਕੇ ਤੁਸੀਂ ਇਹ ਗੋਲਾ ਦੇਖ ਸਕਦੇ ਹੋ ਤੇ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਉਹ ਵੀ ਤੁਸੀਂ ਦੇਖ ਸਕਦੇ ਹੋ ਸੋ ਮੇਰੇ ਨਾਲ 7527931887 ਨੰਬਰ ਤੇ ਬਾਰ ਕਰਕੇ ਆ ਸਕਦੇ ਹੋ ਤੇ ਫਰੀ ਵਿੱਚ ਇਹ ਚੀਜ਼ਾਂ ਦੇਖ ਸਕਦੇ ਹੋ ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਸ਼ੁਕਰੀਆ ਤਾਨਵਰ